Uppal Faram ਵਾਲੀ ਕੁੜੀ ਦੇ ਮੁੱਦੇ ਨੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਰੱਖਿਆ ਹੈ ਤੇ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਪ੍ਰਭ ਨਾਮ ਦੇ ਇਹ ਮੁੰਡੇ ਨੇ ਵੀਡੀਓ ਵਾਇਰਲ ਕੀਤੀਆਂ ਹਨ ਤੇ ਹਰ ਪਾਸੇ ਉਸ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਹਨ। ਤੇ ਉੱਥੇ ਹੀ ਕੱਲ ਪ੍ਰਭ ਨਾਮ ਦੇ ਇਸ ਮੁੰਡੇ ਨੇ ਵੀ ਇੰਸਟਾ ਸਟੋਰੀ ਦੇ ਵਿੱਚ ਆਪਣਾ ਪੱਖ ਰੱਖਿਆ ਸੀ ਕਿ ਮੈਂ ਵੀਡੀਓ ਵਾਇਰਲ ਨਹੀਂ ਕੀਤੀਆਂ। ਤੇ ਉੱਥੇ ਹੀ ਅੱਜ ਫਿਰ ਇੱਕ ਵੱਡਾ ਸੱਚ ਸਾਹਮਣੇ ਆਇਆ ਹੈ, ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ ਤੁਹਾਡਾ ਸ਼ੱਕ ਯਕੀਨ ਦੇ ਵਿੱਚ ਬਦਲ ਜਾਵੇਗਾ ਕਿ ਸੱਚ ਵਿੱਚ ਇਸ ਮੁੰਡੇ ਨੇ ਹੀ ਕੁੜੀ ਦੀਆਂ ਵੀਡੀਓ ਵਾਇਰਲ ਕੀਤੀਆਂ ਹਨ। ਜੀ ਹਾਂ, ਪ੍ਰਭ ਨਾਮ ਦੇ ਇਸ ਮੁੰਡੇ ਨੇ ਆਪਣੇ ਦੋਸਤ ਨਾਲ ਮਿਲ ਕੇ ਉਸ ਨੂੰ ਨਸ਼ੇ ਦੀਆਂ ਗੋਲੀਆਂ ਪਾ ਕੇ ਉਸ ਨਾਲ ਗਲਤ ਕੰਮ ਕੀਤਾ। ਮੈਂ ਤੇ ਪ੍ਰਭ ਨੇ ਜੁਗਾੜ ਲਾ ਕੇ ਆਂਦਾ, ਸਨੈਪਾਂ ਵੀ ਬਣਾ ਲਈਆਂ ਸੀ। ਅੱਛਾ ਏਦਾਂ ਮੰਨ ਗਈ ਸੀ। ਮੇਰੇ ਨਾਲ ਦੇ ਨਾਲ ਰਿਸ਼ਤਾ ਹੋਇਆ ਸੀ, ਫਿਰ ਅਸੀਂ ਬਹਾਨੇ ਨਾਲ ਚੱਕ ਲਈ ਸੀ ਤੇ ਕੋਕਾ 'ਚ ਨੀਂਦ ਵਾਲੀ ਗੋਲੀ ਪਾਤੀ ਸੀ। ਉਹਨੂੰ ਪਤਾ ਨਹੀਂ ਲੱਗਾ, ਪਤਾ ਲੱਗਣ ਨਹੀਂ ਦਿੱਤਾ ਅਸੀਂ। ਆਹ ਗੱਲਾਂ ਕਰੀ ਨਾ ਕਿਸੇ ਨਾਲ, ਮੇਰੇ ਯਾਰ ਨੂੰ ਵੀ ਨਾ ਪਤਾ ਲੱਗੇ ਕਿ ਤੈਨੂੰ ਪਤਾ ਇਹ ਗੱਲ। ਨਜ਼ਾਰੇ ਤੁਹਾਡੇ। ਹੁਣ ਬਸ ਜੇ ਔਖੀ ਹੋਈ ਫਿਰ ਦਾ ਜਲੂਸ ਕੱਢਣਾ ਹੁਣ। ਇਸ ਚੈਟ ਤੋਂ ਬਾਅਦ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੱਚ ਵਿੱਚ ਹੀ ਇਸ ਮੁੰਡੇ ਨੇ ਹੀ ਕੁੜੀ ਦੀਆਂ ਵੀਡੀਓ ਵਾਇਰਲ ਕੀਤੀਆਂ ਹਨ। ਪੂਰੀ ਚੈਟ ਵੀ ਤੁਸੀਂ ਸਕਰੀਨ ਦੇ ਉੱਤੇ ਪੜ੍ਹ ਸਕਦੇ ਹੋ ਤੇ ਲੋਕਾਂ ਦੇ ਵੱਲੋਂ ਵੀ ਇਸ ਮੁੰਡੇ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਜਾ ਰਹੀ ਹੈ। ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਇਸ ਤਰ੍ਹਾਂ ਕਿਸੇ ਦੀ ਧੀ ਭੈਣ ਨਾਲ ਕਰਨਾ ਬਹੁਤ ਸ਼ਰਮਨਾਕ ਤੇ ਗਲਤ ਗੱਲ ਹੈ ਤੇ ਕਿਸੇ ਦੀ ਧੀ ਤੇ ਉਮਰਾਂ ਤੱਕ ਦਾਗ ਲਗਾ ਦੇਣਾ ਚੰਗੀ ਗੱਲ ਨਹੀਂ। ਤੇ ਬਾਕੀ ਤੁਸੀਂ ਇਸ ਮੁੰਡੇ ਬਾਰੇ ਅਤੇ ਚੈਟ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।